ਲੋਕ ਸਭਾ ਇਲੈਕਸ਼ਨਸ ਦੇ ਵਿਚਕਾਰ ਲੰਬੀ ਜਿੱਤ ਜਿਹੜੀ ਕਾਂਗਰਸ ਪਾਰਟੀ ਨੂੰ ਮਿਲੀ, ਉਸ ਤੋਂ ਬਾਅਦ ਅੱਜ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਕਾਂਗਰਸ ਦੇ ਪੰਜਾਬ ਪ੍ਰਧਾਨ ਔਰ ਲੁਧਿਆਣਾ ਤੋਂ ਐਮਪੀ Raja Warring ਦੀ ਅਗਵਾਈ ਦੇ ਵਿੱਚ ਮੀਟਿੰਗ ਹੋਵੇਗੀ। ਤੋਂ ਤਸਵੀਰਾਂ ਦਿਖਾਣੇ ਵੀ ਪੂਰੇ ਪੰਜਾਬ ਭਰ ਦੇ ਜਿਹੜੇ ਉਮੀਦਵਾਰ, ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਪਹੁੰਚੇ ਹੋਏ ਆ। ਖਾਸ ਤੌਰ ਦੇ ਉੱਤੇ ਜੇਕਰ ਗੱਲ ਕਰੀਏ ਤਾਂ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨਸ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਕੀਤੀਆਂ ਜਾਣਗੀਆਂ। 11:30 ਦਾ ਸਮਾਂ ਦਿੱਤਾ ਗਿਆ ਸੀ ਔਰ ਜੇਕਰ ਗੱਲ ਕਰੀਏ ਤਾਂ ਅਮਰਿੰਦਰ ਸਿੰਘ Raja Warring ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਖਾਸ ਤੌਰ ਦੇ ਉੱਪਰ ਮੀਡੀਆ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੇ ਕਈ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ, ਜਿਨ੍ਹਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਵੀਡੀਓ ਕਾਲ ਨੂੰ ਲੈ ਕੇ ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਜਿਹੜੀ ਹੈਗੀ ਆ ਉਸ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ ਹੈ। ਖਾਸ ਤੌਰ ਦੇ ਉੱਪਰ ਹੁਣ ਇਹ ਦੇਖਣਾ ਹੋਵੇਗਾ ਕਿ ਕਿਹੜੀ ਜਿੱਤ ਜਿਹੜੀ ਹੁਣ ਵਿਧਾਨ ਸਭਾ ਦੇ ਵਿੱਚ ਮਿਲੇਗੀ। ਲੋਕ ਸਭਾ ਇਲੈਕਸ਼ਨਸ ਨੂੰ ਜਿਹੜੀ ਵੱਡੀ ਜਿੱਤ ਮਿਲੀ ਹੈ ਔਰ ਦੂਸਰੀ ਤਰਫ ਤਮਾਮ ਜਿਹੜੇ ਪੰਜਾਬ ਦੇ ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ ਪਹੁੰਚ ਰਹੇ। ਔਰ ਤੁਹਾਨੂੰ ਇੱਕ ਵਾਰ ਜਿਹੜੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨੇ, ਉਹਨਾਂ ਨੇ ਮੀਡੀਆ ਦੌਰਾਨ ਗੱਲਬਾਤ ਦੌਰਾਨ ਕੀ ਕਿਹਾ, ਉਹ ਸੁਣਾਉਂਦੇ ਹਾਂ।
ਦੇਖੋ, ਇਹ ਅੱਜ ਵੈਸੇ ਤਾਂ ਬਹੁਤ ਸਾਰੇ ਸਾਡੇ ਸਾਥੀ ਕੁਝ ਬਾਹਰ ਗਏ ਆ, ਕੁਝ ਛੁੱਟੀਆਂ ਮਨਾ ਰਹੇ ਨੇ, ਕੁਝ ਰਿਲੈਕਸ ਕਰ ਰਹੇ ਨੇ ਇਲੈਕਸ਼ਨ ਲੜਨ ਤੋਂ ਬਾਅਦ। ਅਸੀਂ ਆਖਿਆ ਸਾਰੇ ਬੈਠ ਕੇ ਕੁਝ ਸਾਥੀ ਗੁਫ਼ਤਗੂ ਕਰ ਲਈਏ ਕਿ ਕੀ ਕੀ ਕਮੀਆਂ ਰਹੀਆਂ, ਕੀ ਕੀ ਦਿੱਕਤਾਂ ਰਹੀਆਂ, ਕੀ ਅੱਗੇ ਸਾਨੂੰ ਕਰਨਾ ਚਾਹੀਦਾ ਹੈ। ਔਰ Jalandhar ਸਾਡੀ ਜਿਮਨੀ ਚੋਣ ਹੈ, ਚਾਰ ਹੋਰ ਸਾਡੀਆਂ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਵਿਧਾਨ ਸਭਾ ਦੀਆਂ ਚੋਣਾਂ ਹੈ, ਇਹਦੇ ਤੇ ਮੈਂ ਕਿਹਾ ਇੱਕ ਗੁਫ਼ਤਗੂ ਕਰ ਲਈਏ, ਫਿਰ ਮੌਸਮ ਠੀਕ ਹੋ ਜਾਏਗਾ ਤਾਂ ਫਿਰ ਥੋੜੇ ਦਿਨਾਂ ਨੂੰ ਅਸੀਂ ਜਨਰਲ ਹਾਊਸ ਦੀ ਮੀਟਿੰਗ ਜਾਂ ਸਾਰੇ ਲੋਕਾਂ ਨੂੰ, ਬਲਾਕ ਪ੍ਰੈਜ਼ੀਡੈਂਟਸ ਨੂੰ ਬੁਲਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਕਿਸ ਪ੍ਰਕਾਰ ਨਾਲ ਅਸੀਂ Jalandhar ਜ਼ਿਮਨੀ ਚੋਣ ਬਾਈ ਇਲੈਕਸ਼ਨ ਦੇ ਵਿੱਚ ਜਾਣਾ ਹੈ, ਕਿਹੜੀ ਸਟ੍ਰੈਟਜੀ ਅਪਣਾਉਣੀ ਹੈ। ਮੈਂ ਕਿਹਾ ਹਰ ਬੰਦੇ ਦੇ ਅਲੱਗ-ਅਲੱਗ ਵਿਊਜ਼ ਲੈ ਲਈਏ।
ਵੜਿੰਗ ਸਾਹਿਬ, ਸੁਖਪਾਲ ਸਿੰਘ ਖਹਿਰਾ ਹੋਰਾਂ ਵੱਲੋਂ ਬਨਵਾਰੀ ਲਾਲ ਪੁਰੋਹਿਤ ਹੋਰਾਂ ਨੂੰ ਲੈਟਰ ਲਿਖਿਆ ਗਿਆ ਹੈ ਕਿ ਭਗਵੰਤ ਮਾਨ ਹੋਰਾਂ ਦੀ ਫੈਮਿਲੀ ਵੱਲੋਂ ਕੁਝ ਜ਼ਮੀਨ ਖਰੀਦੀ ਗਈ, ਉਹਦੀ ਸੀਬੀਆਈ ਜਾਂਚ ਕੀਤੀ ਜਾਵੇ।
ਚਿੱਠੀ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਕਿਸੇ ਨੇ ਚਿੱਠੀ ਲਿਖੀ ਹੈ, ਬਟ ਅਗਰ ਕੋਈ ਜ਼ਮੀਨ ਦੀ ਐਸਾ ਮਸਲਾ ਹੈਗਾ ਤੇ ਉਹਦੇ ਨੂੰ ਘੋਖ ਪੜਤਾਲ ਹੋ ਜਾਣੀ ਚਾਹੀਦੀ ਹੈ ਕੀ ਹੈ, ਬਟ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਨੋਮੀਨੇਸ਼ਨ ਫਾਈਲ ਕਰਨ ਦੇ ਵਿੱਚ ਸਿਰਫ 2 ਦਿਨ ਬਾਕੀ ਰਹਿ ਗਏ ਨੇ, ਕਦੋਂ ਤੱਕ ਕਾਂਗਰਸ ਆਪਣਾ ਉਮੀਦਵਾਰ ਦੇਵੇਗੀ Jalandhar ਵੈਸਟ ਤੋਂ?
ਮੇਰਾ ਖਿਆਲ ਅਸੀਂ ਅੱਜ ਆਪਣਾ ਜਿਹੜਾ ਉਮੀਦਵਾਰ ਹੈ ਉਹ ਐਲਾਨ ਦਿਆਂਗੇ। ਅੱਜ ਕਾਂਗਰਸ ਪਾਰਟੀ ਦਾ ਉਮੀਦਵਾਰ ਮੈਨੂੰ ਐਲਾਨੇ ਜਾਣ ਦੀ ਸੰਭਾਵਨਾ ਹੈਗੀ ਹੈ।
ਪੰਜਾਬ ਦੇ ਵਿੱਚ ਬਿਜਲੀ ਕੱਟਾਂ ਨੂੰ ਲੈ ਕੇ ਲੋਕ ਪਰੇਸ਼ਾਨ ਨੇ। ਇੱਕ ਪਾਸੇ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਹੋਰ ਵੱਧ ਬਿਜਲੀ ਜਿਹੜੀ ਹੈਗੀ ਹੈ ਉਹ।
ਦੇਖੋ, ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ, ਮੁੱਖ ਮੰਤਰੀ ਸਾਹਿਬ ਕੀ ਨਹੀਂ ਕਹਿੰਦੇ, ਇਹਦੇ ਤੇ ਮੈਂ ਟਿੱਪਾ ਟਿੱਪਣੀ ਨਾ ਕਰਦੇ ਹੋਏ, ਕਿਉਂਕਿ ਮੁੱਖ ਮੰਤਰੀ ਸਾਹਿਬ ਕਈ ਵਾਰੀ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ ਆ, ਲੇਕਿਨ ਬਿਜਲੀ ਸੰਕਟ ਬਹੁਤ ਵੱਡਾ ਹੈ। ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ 48 48 ਘੰਟੇ ਲੁਧਿਆਣੇ 'ਚ ਬਿਜਲੀ ਹੈ ਨਹੀਂ ਹੈ, ਜਿਹੜਾ ਕਿ ਮਹਾਨਗਰ ਹੈ, ਸਭ ਤੋਂ ਵੱਡਾ ਸ਼ਹਿਰ ਹੈ। ਅੱਜ ਜਿਹੜੀ ਬਿਜਲੀ ਦੀ ਪੋਲ ਸੀਗੀ ਜਿਹੜੀ ਸਰਕਾਰ ਦੀ, ਉਹ ਖੁੱਲ ਗਈ। ਉਹ ਪਿਛਲੀ ਵਾਰੀ ਵੀ ਜਿਹੜੀ ਬਿਜਲੀ ਵਾਧੂ ਦੀ ਗੱਲ ਕਰਦੇ ਸੀ, ਬਾਰਿਸ਼ ਬਹੁਤ ਹੋ ਗਈ ਔਰ ਫਲੱਡ ਆ ਗਏ ਔਰ ਉੱਥੇ ਜਿਹੜੀ ਬਿਜਲੀ ਵਾਧੂ ਹੋ ਗਈ, ਉਹ ਅਸੀਂ ਕਿਸਾਨਾਂ ਨੂੰ ਦੇਤੀ। ਲੋਕਾਂ ਨੇ ਆਖਿਆ ਕਿ ਸ਼ਾਇਦ 12 ਘੰਟੇ ਬਿਜਲੀ ਦੇਤੀ ਹੈ। ਸੋ ਬਿਜਲੀ ਦਾ ਬਹੁਤ ਮਾੜਾ ਹਾਲ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਬਿਜਲੀ ਬੋਰਡ ਦੇ, ਮੈਨੂੰ ਤਾਂ ਲੱਗਦਾ ਕਿ ਕਿਸੇ ਦਿਨ ਨੂੰ ਤਾਲਾ ਲੱਗ ਜਾਣਾ। ਹੁਣ ਫਿਰ ਬਿਜਲੀ ਦੀ ਰੇਟ ਵਧਾ ਦਿੱਤੇ ਗਏ ਨੇ। ਜਨਤਾ ਤੇ ਵਾਧੂ ਦਾ ਬੋਝ ਜਿਹੜਾ ਹੈਗਾ, ਉਹ ਸਰਕਾਰ ਨੇ ਪਾਇਆ ਹੈਗਾ। ਸੋ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਇਸ ਵੱਲ ਤਵੱਜੋ ਦੇਣ। ਜਿਸ ਪ੍ਰਕਾਰ ਗਰਮੀ ਵੱਧ ਰਹੀ ਹੈ, ਗਰਮੀ ਦਾ ਪ੍ਰਕੋਪ ਵੱਧ ਰਿਹਾ ਹੈ, ਉਸ ਪ੍ਰਕਾਰ ਬਿਜਲੀ ਦੇ ਬਹੁਤ ਮਾੜੇ ਹਾਲਾਤ ਹਨ। ਰੋਜ਼ ਦੋ ਤਿੰਨ ਵਾਰੀ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ, ਲੇਕਿਨ ਉਹਨਾਂ ਨੇ ਕਿਹਾ ਹੋ ਰਿਹਾ, ਹੋ ਜਾਏਗਾ, ਕਰ ਦਿਆਂਗੇ, ਠੀਕ ਹੋ ਜਾਏਗਾ। ਲੇਕਿਨ ਲੋਕਾਂ ਨੂੰ ਪੀਣ ਵਾਲੇ ਪਾਣੀ ਤੋਂ ਵੀ ਦਿੱਕਤ ਆ ਗਈ, ਕਿਉਂਕਿ ਬਿਜਲੀ ਹੈ ਨਹੀਂ ਤਾਂ ਮੋਟਰ ਨਹੀਂ ਚੱਲਦੀ, ਮੋਟਰ ਨਹੀਂ ਚੱਲਦੀ ਤਾਂ ਪਾਣੀ ਨਹੀਂ ਆਉਂਦਾ। ਸੋ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹਨ।
10,000 ਟ੍ਰਾਂਸਫਰਾਂ ਮੁੱਖ ਮੰਤਰੀ ਕਹਿ ਰਹੇ ਨੇ ਕੀਤੀਆਂ ਗਈਆਂ ਨੈਕਸਸ ਤੋੜਨ ਲਈ ਗੈਂਗਸਟਰਸ ਦਾ ਤੇ ਨਸ਼ੇ ਦਾ। ਹਿੰਦੀ ਚ
सो भाई, ये ट्रांसफर्स इलेक्शन के बाद ही क्यों? ये 2.5 साल पहले क्यों नहीं तो ये नेक्सस तोड़ा गया? अगर नेक्सस तोड़ने की बात आप करते हैं, मेरे को लगता है कि कुछ लोगों को परेशान किया गया है, कुछ लोगों ने हमें वोट डाल दिया है, कांग्रेस को वोट डाल दिया है और उनको कहा गया जिनकी ट्रांसफ़र को अभी एक एक साल रह गया है और सारी ज़िंदगी उन्होंने लुधियाना, उन्होंने फतेहगढ़ साहब और उन्होंने पटियाला में गुजारी है, अब उनको अचनचेत मुक्तसर लगा दोगे और मुक्तसर वाले को पटियाला लगा दोगे, उसकी परफॉर्मेंस ही नहीं रहेगी। और बंदा सारी ज़िंदगी एक जगह पर रहा, ये 2.5 साल पहले करना था। हमें जिस प्रकार की खबर है वो इसलिए किया गया है कि जिन लोगों ने, पुलिस ने अच्छे तरीके से मुलाजमों ने कांग्रेस, आम आदमी पार्टी की मदद नहीं की, इसलिए किया गया। और मेरी गुजारिश है इसको रोल बैक करना चाहिए, ऐसा नहीं होना चाहिए। हाँ, कोई नोटोरियस व्यक्ति किसी ज़िले में बैठा हुआ है, उसकी ट्रांसफ़र आप कर सकते हैं, लेकिन ऐसा थोड़ी है कि सारी पुलिस वालों को उठाओ और नई जगह पर भेज दो। नया बंदा आके क्या करेगा? क्राइम और बढ़ जाएगा, उसको पता नहीं होगा, उसको समझ होगी। उसको ज़िले में ये हो सकता है कि सब डिवीज़न एक से दूसरी सब डिवीज़न आप कर दो, लेकिन ये कोई अच्छा फैसला नहीं है कि एक ज़िले से उठाकर उसको 150 किलोमीटर दूर भेज दो।
ਲਾਰੈਂਸ ਬਿਸ਼ਨੋਈ ਦੀ ਵੀਡੀਓ ਕਾਲ ਰਿਕਾਰਡਿੰਗ ਵਾਇਰਲ ਹੋਈ ਆ, ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਨਾਲ ਗੱਲਬਾਤ ਕਰਦੇ ਆ, ਈਦ ਦੀ ਵਧਾਈ ਦੇ ਰਹੇ ਆ।
ਕੌਣ?
ਲਾਰੈਂਸ ਬਿਸ਼ਨੋਈ, ਵੀਡੀਓ ਕਾਲ ਵਾਇਰਲ ਹੋਈ ਉਹਨਾਂ ਦੀ।
ਦੇਖੋ, ਲਾਰੈਂਸ ਬਿਸ਼ਨੋਈ ਤਾਂ ਰੋਜ਼ਾਨਾ ਇੱਕ ਨਵੀਂ ਖਬਰ ਹੈ। ਬਿਲਕੁਲ, ਮੈਂ ਤਾਂ ਪਹਿਲੇ ਦਿਨੋਂ ਕਹਿੰਦਾ ਕਿ ਇਹ ਘੋਖ ਕਰਨੀ ਚਾਹੀਦੀ ਹੈ। ਮੈਂ ਮੂਸੇ ਵਾਲਾ ਸਾਹਿਬ ਦੇ ਮਰਡਰ ਨੂੰ ਵੀ ਇਹ ਗੱਲ ਕਹਿੰਦਾ ਸੀਗਾ ਕਿ ਪਹਿਲਾਂ ਲੱਗਦਾ ਸੀ, ਲੋਕ ਕਹਿੰਦੇ ਸੀ ਕਿ ਬਹੁਤ ਸਾਰੀਆਂ ਏਜੰਸੀਜ਼ ਇਹਦੇ ਵਿੱਚ ਮਿਲੀਆਂ ਹੋਈਆਂ ਹੈ, ਤੇ ਅੱਜ ਕਿਤੇ ਨਾ ਕਿਤੇ ਉਹ ਸ਼ੱਕ ਹੈ ਜਿਹੜਾ ਉਹ ਯਕੀਨ 'ਚ ਬਦਲਦਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਪਹਿਲਾਂ ਉਹਨੇ ਇੰਟਰਵਿਊ ਦਿੱਤੀ ਜੇਲ੍ਹ 'ਚੋਂ ਬੈਠੇ ਨੇ, ਫਿਰ ਉਸ ਤੋਂ ਬਾਅਦ ਉਸੇ ਹੀ ਬੰਦਾ ਹੁਣ ਟੈਲੀਫੋਨ ਤੇ ਗੱਲ ਕਰ ਰਿਹਾ ਹੈ, ਵਧਾਈ ਦੇ ਰਿਹਾ ਹੈ। ਉਹ ਤਾਂ ਇਦਾਂ ਲੱਗਦਾ ਕਿ ਕਿਸੇ ਪਿਕਨਿਕ ਮਨਾ ਰਿਹਾ, ਨਾ ਕਿ ਉਹ ਜੇਲ੍ਹ 'ਚ ਹੈ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਨੱਕ ਦੇ ਥੱਲੇ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਤਿਹਾੜ ਜੇਲ੍ਹ 'ਚ ਹੋ ਰਿਹਾ ਹੈ। ਫਿਰ ਇਸ ਤੋਂ ਵੱਧ ਸਾਡੇ ਵਾਸਤੇ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਫਿਰ ਸਾਨੂੰ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਦੇਸ਼ ਦੇ ਲਾਅ ਐਂਡ ਆਰਡਰ ਦੀਆਂ ਗੱਲਾਂ ਕੀਤੀਆਂ। ਇੱਕ ਆਮ ਬੰਦਾ ਵਿਅਕਤੀ ਜਿਹੜਾ ਜੇਲ੍ਹ 'ਚੋਂ ਬੈਠੇ, ਐਡਾ ਵੱਡਾ ਨੈਕਸਸ ਚੱਲ ਰਿਹਾ ਹੈ, ਜੇ ਉੱਥੇ ਨਹੀਂ ਤੁਸੀਂ ਨਕੇਲ ਪਾ ਸਕਦੇ, ਫਿਰ ਹੋਰ ਕੀ ਕਰਨਾ?
ਸੋ ਤਮਾਮ ਮੁੱਦਿਆਂ ਦੇ ਉੱਪਰ ਅਮਰਿੰਦਰ ਸਿੰਘ Raja Warring ਹੋਰਾਂ ਵੱਲੋਂ ਗੱਲਬਾਤ ਕੀਤੀ ਗਈ ਹੈ। ਮੀਟਿੰਗ ਕੁਝ ਸਮੇਂ ਦੇ ਵਿੱਚ ਆਰੰਭ ਹੋਵੇਗੀ। ਤਮਾਮ ਜਿਹੜੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਨੇ ਉਹ ਪਹੁੰਚਣਗੇ ਔਰ ਉਸ ਦੇ ਵਿੱਚ ਖਾਸ ਤੌਰ ਦੇ ਉੱਪਰ ਵਿਧਾਨ ਸਭਾ ਦੀਆਂ ਇਲੈਕਸ਼ਨਸ ਨੂੰ ਲੈ ਕੇ ਚਰਚਾ ਹੋਵੇਗੀ। ਅੱਜ ਇਹ ਵੀ ਐਲਾਨ ਕੀਤਾ ਗਿਆ ਕਿ jalandhar ਜ਼ਿਮਨੀ ਚੋਣ ਨੂੰ ਲੈ ਕੇ ਜਿਹੜਾ ਉਮੀਦਵਾਰ ਹੈ, jalandhar ਤੋਂ ਕਾਂਗਰਸ ਦਾ ਉਮੀਦਵਾਰ ਜਿਹੜਾ ਹੈਗਾ ਉਹ ਰਹਿ ਚੁੱਕਿਆ, ਉਸ ਨੂੰ ਅੱਜ ਐਲਾਨ ਦਿੱਤਾ ਜਾਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।